ਲਓ ਜੀ, ਮਨਾਲੀ ਵਾਲੇ ਮੁੰਡੇ ਹੁਣ ਚੱਲੇ ਨੇ ਸ਼ਿਮਲੇ ਨੂੰ। ਲਓ ਵੀ, ਰੱਖ ਵੀ ਮੁੰਡਿਆ ਸਮਾਨ ਸਾਰਾ ਵਿੱਚ।
ਰੱਖ ਵੀ ਮੁੰਡਿਆ।
ਦੂਜਾ ਵੀ ਲੈ ਆਓ ਮਾੜਾ ਜਿਹਾ। ਤੇ ਆਹ ਬੂਟ, ਜੁੱਤੀਆਂ।
ਲਓ ਵੀ, ਖਾਰੇ ਭੁਜੀਏ, ਜੂਸ ਰੱਖਤੇ ਨੇ ਮੁੰਡੇ ਨੇ। ਆ ਆਪਣਾ ਲੱਖਾ ਬਾਈ ਆ ਗਿਆ।
ਗੱਡੀਆਂ ਨੈਣਾ ਦੇਵੀ। ਲਓ ਜੀ, ਪਿੰਡੋਂ ਤੁਰ ਪਏ ਆ। ਠੀਕ ਆ ਮੁੰਡਿਓ?
ਠੀਕ ਆ, ਠੀਕ ਆ, ਓਕੇ।
ਜੀਵਨ ਸਿੰਘ ਸੰਭੋਵਾਲ। ਮੁੰਡੇ ਲੈਣੇ ਆ ਸਰਾਣੇ, ਅੱਗੋਂ ਲਵਾਂ ਕਾਫੀ ਅੱਗੇ ਅੱਗੇ।
ਮੁੰਡਿਓ, ਸ਼ਿਮਲੇ ਦਾ ਆਪਣਾ ਕਲੀਅਰ ਹੋ ਗਿਆ, ਠੀਕ ਆ? ਹੁਣ ਕਨਫਰਮ ਆ?
Done done done.
Done ਨਹੀਂ ਡਨ।
ਉੱਤੇ ਉੱਤੇ ਵਾਲ ਖਿਲਰੇ ਪਏ।
ਵਿੱਚ ਨਹੀਂ ਆਇਆ ਬੋਲਣਾ ਕਹਿੰਦੇ।
ਉੱਠੀ ਬਾਲ।
ਠੀਕ ਆ। ਆ ਮੁੰਡਾ ਕਿੱਥੇ ਆ? ਇਹ ਪਤਾ ਨਹੀਂ ਕੀ ਸੈਟਿੰਗ ਵੈਟਿੰਗ ਕਰਦਾ ਰਹਿੰਦਾ ਵਾ। ਦਿਖਾ ਉਰੇ ਮੂੰਹ ਇਹ ਇੱਧਰ ਨੂੰ, ਇੱਧਰ
ਉਧਰ ਚਲਿਆ ਨਾ ਉਧਰ।
ਓਕੇ।
ਓਕੇ। ਪਿਸ਼ਾਬ ਕਰ, ਪਿਸ਼ਾਬ ਪਸ਼ੂਬ ਕਰਕੇ ਮੁੰਡੇ ਵਿਹਲੇ ਹੋ ਗਏ।
ਪਿਸ਼ਾਬ ਕਰ।
ਠੀਕ ਆ, ਦੇਰ ਬਾਅਦ ਗੱਡੀ ਚਲਾ ਰਿਹਾ ਹੁਣ ਮੈਂ।
ਚੰਗਾ ਚੰਗਾ।
ਠੀਕ।
ਗੱਡੀ ਖਿੱਚਦੀ ਡਰਾਈਵਰ ਨੇ ਸੋਹਣੀਏ, ਟੈਂਕੀ ਫੁੱਲ ਕਰਾ ਕੇ।
ਹਾਂ ਵੀ ਲੱਕੀ, ਬੋਲ ਕੁਛ।
ਲੱਕੀ ਨੇ ਹਜੇ ਨਹੀਂ ਬੋਲਣਾ, ਲੱਕੀ
ਬਾਅਦ ਚ ਹੋ ਗਏ ਸੱਟ।
ਹਲੇ ਐਨਰਜੀ।
ਲਓ ਵੀ, ਮੁੰਡੇ ਆਪਣੇ ਗਏ ਨੇ ਰਿਫਰੈਸ਼ਮੈਂਟ ਲੈਣ। ਓਏ ਲੱਕੀ। ਮਿੱਤਰੋ, ਜੀਰਕਪੁਰ ਪਹੁੰਚ ਗਏ ਆਪਾਂ। ਆ ਗਈ, ਸੋਹਣੀਆਂ ਸੋਹਣੀਆਂ ਬਿਲਡਿੰਗਾਂ ਦੇਖਣ ਲੱਗ ਗਈਆਂ, ਮਾਰਕੀਟ ਵਧੀਆ ਪੂਰੀ ਘੈਂਟ ਆ।
ਨਹੀਂ, ਉਹ ਗਲਤ ਮੋੜ ਦੱਸ ਰਿਹਾ ਤੈਨੂੰ।
ਮਿੱਤਰੋ, ਡੈਸਟੀਨੇਸ਼ਨ ਦਿਖਣ ਲੱਗ ਗਿਆ ਆਪਾਂ ਨੂੰ, ਇੱਕ ਸੌ ਪੰਦਰਾਂ ਕਿਲੋਮੀਟਰ ਕਹਿੰਦਾ ਇਹ।
ਲੱਕੀ ਆ ਗਈ ਜਾਂਦਾ ਵਿੱਚ ਆ ਬਣਾ ਐਡੀ ਹੁੰਦਾ ਵਿੱਚ ਰੋਟੀ ਜਾ।
ਮੁੰਡਿਆਂ ਨੂੰ ਲੱਗ ਗਈ ਭੁੱਖ, ਨਾਲੇ ਨਾਲੇ
ਥੋੜਾ ਜ਼ਰੂਰੀ ਆ।
ਨਾਲੇ ਰੋਟੀ।
ਇਹ ਵੀ ਥੋੜਾ ਜ਼ਰੂਰੀ ਹੋ ਜਾਂਦਾ।
ਨਾਲੇ ਪੈਗ।
ਨਾ ਵੀ ਨਾ, ਗਲਤ ਕੰਮ ਨਹੀਂ।
ਓਨਲੀ ਰੋਟੀ।
ਮਨਿੰਦਰ, ਇਹਨੂੰ ਹੱਥ ਕਰੀ।
ਕੱਲੀ ਰੋਟੀ। ਉੱਪਰ ਚੱਲੇ ਨੇ ਇੱਥੇ ਲੈਗ ਲੁੱਗ ਲੈਣਗੇ ਲੱਗਦਾ ਹੁਣ ਇਹ।
ਲੈ ਵੀ ਟਿੱਕਾ ਡੱਬਾ ਖਾਣ ਲੱਗਿਆ ਹੁਣ ਤਾਂ।
ਆ ਛੇ ਪੀਸ ਆ ਛੇ ਤਿੰਨ ਸੌ ਦੇ।
ਰੋਸਟਡ ਲਵਾ ਲਓ ਫਿਰ ਆਪਾਂ।
ਆਪਾਂ ਦੇਖ ਲੈ
ਬਾਈ ਦੇਖ ਬਾਈ, ਤੁਸੀਂ ਹੈਗੇ ਹੋ ਸਾਰੇ ਛੋਟੇ ਤੇ ਮੈਂ ਹੈਗਾ ਤੁਹਾਡੇ ਚੋਂ ਵੱਡਾ।
ਤੂੰ ਮੱਚ ਵੱਡਾ।
ਮੈਂ ਅਠੱਤੀ ਇਅਰਸ, ਠੀਕ ਆ?
ਓਕੇ,
ਤੇ ਅੱਜ ਆਪਾਂ ਨੂੰ ਟਾਈਮ ਤਾਂ ਲੱਗ ਗਿਆ, ਮੈਨੂੰ ਥੋੜੀ ਕਲਫ ਲਾਣੀ ਪੈ ਗਈ।
ਓ ਮਾਈ ਗॉड, ਹੋ ਜਾਂਦਾ ਹੋ ਜਾਂਦਾ, ਕੋਈ ਗੱਲ ਨਹੀਂ, ਹੋ ਜਾਂਦਾ।
ਓਕੇ ਬ్రో ਓਕੇ।
ਮੇਜ਼ ਦਾ ਮੇਜ਼ ਦਾ ਵਨ ਨੂੰ ਹੋ ਜਾਂਦਾ, ਕੋਈ ਗੱਲ ਨਹੀਂ।
ਹਾਂ, ਮੁੰਡੇ ਉਹ ਮੁੰਡੇ
ਕੱਲ ਆਪਾਂ ਤਾਂ ਵੱਡਾ ਬਾਈ ਸਮਝਦੇ ਆ ਬਾਈ, ਮੇਜ਼ ਮੁੱਜ ਦਾ ਕੋਈ ਗੱਲ ਨਹੀਂ।
ਇਹ ਤਾਂ ਹੈ, ਸਹੀ ਗੱਲ,
ਮੁੰਡੇ ਖੁੰਡਿਆਂ 'ਚ ਮੁੰਡਾ ਖੁੰਡਾ ਬਣਨਾ ਪੈਂਦਾ।
ਨਹੀਂ ਨਹੀਂ, ਜਿਹੜਾ ਵੱਡਾ ਬਾਈ ਉਹ ਵੱਡਾ ਬਾਈ, ਗੱਲ ਖਤਮ। ਪਿੱਛੇ ਦੇਖਦਾ ਕੁਛ ਨਹੀਂ, ਕੋਈ ਗੱਲ ਨਹੀਂ।
ਕਾਲੀਆਂ ਨੇ, ਕੋਈ ਗੱਲ ਨਹੀਂ।
ਸਹੀ ਗੱਲ।
ਸਵੇਰੇ ਤੁਸੀਂ ਸਵੇਰੇ, ਇੱਕ ਮਿੰਟ, ਹੈਲੋ ਗਾਇਸ, ਤੁਸੀਂ ਸਵੇਰੇ ਦੇਖਿਓ ਸਾਨੂੰ।
ਹਾਂਜੀ ਗਾਇਜ਼,
ਹਾਂ, ਆ ਗਏ ਆ ਗਏ ਆ ਗਏ।
ਆ ਗਏ ਪੰਜਾਬੀ ਮੁੰਡੇ ਆ ਗਏ।
ਸਵੇਰੇ ਸਾਨੂੰ ਦੂਜੇ ਕਲਿੱਪ 'ਚ ਦੇਖ ਲਿਓ, ਕੋਈ ਗੱਲ ਨਹੀਂ।
ਆਹੀ ਮੁੰਡੇ ਨੇ
ਅੱਜ ਨਹੀਂ ਦੇਖਦੇ। ਆ ਗਈ ਉਹ ਲੈਟ
ਆ।
ਆ ਗਿਆ ਇਧਰੋਂ ਮਾਰਾਂ ਲੱਟਾਂ ਦੀ ਆ ਤੇ ਚੱਕ।
ਲੈ ਆਹ ਲਾਤੀ ਇਹਨੇ ਮੁੰਡੇ ਨੇ, ਆਮ ਆਦਮੀ ਪਾਰਟੀ ਦਾ ਲੱਗਦਾ ਏ।
ਇਹ ਰਾਜਾ ਵੜਿੰਗ।
ਹਾਂ ਨਾ ਕਾਂਗਰਸ, ਹਾਂ ਬਾਰਾਂ ਪੰਜ ਅੜਤਾਲੀ
ਬਾਰਾਂ ਪੰਜ ਅਠਤਾਲੀ, ਬਾਰਾਂ ਪੰਜ ਅਠਤਾਲੀ,
ਛਾਤੀ 'ਚ ਕੀ ਕਹਿੰਦੇ, ਛਾਤੀ 'ਚ ਗੋਲੀਆਂ ਮਾਰੀਆਂ, ਕੀ ਕਹਿੰਦੇ ਛਾਤੀ 'ਚ ਬਾਰਾਂ ਛਾਤੀਆਂ ਆ।
ਦੀ ਭੈਣ ਇੰਨੀ ਸਾਲੀ। ਕਹਿੰਦੇ ਕਹਿੰਦੇ ਭਗਵੰਤ ਮਾਨ, ਭਗਵੰਤ ਮਾਨ ਕਹਿੰਦਾ ਭੈਣ ਚੋ ਬਾਰਾਂ ਪੰਜ ਅੜਤਾਲੀ ਸਿੱਖੀ ਜਾਂਦੇ ਆ, ਸਕੂਲ ਖੋਲੋ ਫਟਾਫਟ।
ਹਾਂ, ਬਾਰਾਂ ਪੰਜ ਛੱਤੀ ਹੋ ਜਾਣਾ ਕਹਿੰਦਾ, ਬਾਰਾਂ ਪੰਜ ਛੱਤੀ।
ਬਾਰਾਂ ਪੰਜ ਛੱਤੀ ਹੋਣ ਤੋਂ ਪਹਿਲਾਂ ਪਹਿਲਾਂ ਸਕੂਲ ਖੋਲ ਦੋ ਕਹਿੰਦਾ।
ਬਾਰਾਂ ਛਾਤੀਆਂ ਗੋਲੀ ਚ ਮਾਰੀਆਂ।
ਬਾਰਾਂ ਬਾਰਾਂ ਛਾਤੀਆਂ ਗੋਲੀਆਂ 'ਚ ਮਾਰੀਆਂ।
ਓਏ ਉਹ ਭਰਾਵਾ ਦੇਖਿਆ ਉਹਦੀ ਵੀਡੀਓ ਸਰਦਾਰ ਨੇ ਬਣਾਈ ਆ, ਕਹਿੰਦਾ ਭੈਣ ਚੋ ਜਮਾ ਹੀ ਉਲਟ ਸਾਰਾ ਕੁਝ। ਹੁਣ ਵੀਡੀਓ 'ਚ ਮੈਂ ਬੋਲ ਨਹੀਂ ਸਕਦਾ, ਬਹੁਤ ਖਤਰਨਾਕ ਅਠਾਰਾਂ ਪਲੱਸ। ਉਹ ਤਾਂ ਬਹੁਤ ਚੱਲਿਆ ਡਾਇਲੌਗ ਬਾਰਾਂ ਛਾਤੀ ਵਾਲਾ।
ਇੱਧਰ ਪਹਾੜ ਵੀ ਦਿਖਣ ਲੱਗ ਗਏ ਹੁਣ।
ਆ ਪਹਾੜ ਆ ਗਏ ਵੀ, ਆ ਦੇਖੋ।
ਲਓ ਵੀ ਪਹਾੜੀ ਏਰੀਆ ਸ਼ੁਰੂ ਹੋ ਗਿਆ। ਆ ਕਿੱਥੇ ਗਏ ਆਪਾਂ?
ਇਹ ਪਹਾੜ ਇਹ ਪਹਾੜ ਪਤਾ ਨਹੀਂ ਅਸੀਂ ਕਿਹਨੂੰ ਕਿਹਨੂੰ ਦਿਖਾਏ ਆ।
ਓ ਮਾਈ ਗॉड, ਜਿਹੜੇ ਮੈਂ ਹੁਣ ਰੂਮ 'ਚ, ਜਿਹੜੇ ਮੈਂ ਜਿਹੜੇ ਪਹਾੜ ਮੈਂ ਰੂਮ 'ਚ ਦੇਖਣੇ ਜਾ ਕੇ, ਉਹ ਗੱਲ ਅਲੱਗ ਆ।
ਬਾਲ ਫੜ ਕੇ
ਇਹ ਵਿਊ ਦੇਖਣੇ ਨੇ ਰੂਮ ਚੋਂ।
ਉਹ ਵਿਊ 'ਚ ਨਹੀਂ ਦਿਖਣੇ, ਉਹ ਵਿਊ 'ਚ ਨਹੀਂ ਦਿਖਣੇ।
ਸਹੀ ਗੱਲ।
ਪਲੇ ਕਰਦੇ ਫੇਰ ਕੀ ਪਲੇ ਕਰੇ
ਪਹਾੜ ਬੜੇ ਘੈਂਟ ਘੈਂਟ ਸ਼ੁਰੂ ਹੋ ਗਏ ਮਿੱਤਰੋ।
ਮਹਿੰਦਰ ਬ్రో, ਪਲੇ ਕਰਿਓ।
ਕਰ ਦਿੰਨੇ ਆ ਬ్రో।
ਵੀਡੀਓ ਬਣਾ ਰਿਹਾ ਉਹ।
ਮਹਿੰਦਰ ਮਹਿੰਦਰ
ਲੈ ਤੂੰ ਖਾ ਲਾ ਪਹਿਲਾਂ,
ਨਾ ਨਾ, ਮੈਂ ਖਾਇਆ ਹੋਇਆ, ਤੈਨੂੰ ਇੱਥੇ ਤੋੜ ਕੇ।
ਖਾ ਲਾ ਮੈਂ।
ਹਾਂ ਹਾਂ ਮਹਿੰਦਰ ਓਏ।
ਲਓ ਵੀ ਮਿੱਤਰੋ, ਬਰਫ਼ ਦਿਖਣੀ ਸ਼ੁਰੂ ਹੋ ਗਈ। ਬਾਕੀ ਅੱਗੇ ਜਾ ਕੇ ਦੇਖਦੇ ਆ ਮਾਹੌਲ ਕੀ ਆ। ਜਾਮ ਪੂਰਾ ਲੱਗਿਆ ਹੋਇਆ, ਜਾਮੋ ਜਾਮ ਕੰਮ। ਲਓ ਵੀ ਮਿੱਤਰੋ, ਸ਼ਿਮਲੇ ਦੇ ਗੇਟ ਦੇ ਵਿੱਚ ਐਂਟਰ ਕਰਨ ਲੱਗੇ ਆ। ਹੋਟਲ 'ਚ ਪਹੁੰਚ ਗਏ ਆਪਾਂ। ਦੇਖੋ ਵੀ ਮੁੰਡੇ ਹੋਟਲ ਦੇ ਵਿੱਚ ਲੈਂਦੇ ਨੇ ਨਜ਼ਾਰੇ।
ਜੋ ਜੋ
ਆ ਆਪਣਾ ਹੋਟਲ ਆ।
ਅੱਗੇ ਵੀ ਰੂਮ ਦਿਖਾਓ ਅੱਗੇ।
ਚਲੋ ਤਾਂ ਕੀ ਜਾਣਾ।
ਹਾਏ।
ਲਓ ਵੀ ਮਿੱਤਰੋ, ਹੋਟਲ ਦੇ ਵਿੱਚ ਆ ਗਏ, ਰੋਟੀ ਪਾਣੀ ਖਾ ਕੇ ਮੁੰਡੇ ਹੋ ਗਏ ਵਿਹਲੇ।
ਮੈਂ ਤਾਂ ਹੁਣ ਕੀ ਦੇਖਿਆ ਯਾਰ ਇਹ ਨਾਟਕ, ਹੁਣ ਕੀ ਹਜੇ ਇੱਕ ਵਾਰ ਚ
ਲਓ ਵੀ ਮਿੱਤਰੋ, ਕਬਜ਼ਾ ਦੀ ਦਵਾਈ ਸਾਡਾ ਲੱਕੀ ਬਾਈ।
ਵਧੀਆ ਹੈ।
ਆਹ ਦੇਖੋ ਜੀ, ਆਹ ਇਹ ਦਵਾਈ ਇਦਾਂ ਦੀ ਆ, ਇਹ ਕਬਜ਼ ਜ਼ਰੂਰ ਕਰਦੀ ਆ ਪਰ ਪਟਾਕੇ ਫਿਰ ਇੱਕ ਲਗਾਤਾਰ ਹੀ ਪਾਉਂਦੀ ਆ ਇਹ ਫਿਰ।
ਕਬਜ਼।
ਸ਼ਾਰਟ ਆਏ, ਸ਼ਾਰਟ ਯਾਰ,
ਸ਼ਾਰਟ, ਇਹ ਸ਼ਾਰਟ ਚੱਲਦਾ ਬਾ- ਇਹ
ਆ ਲਓ ਵੀ ਇੱਧਰ ਕਬਜ਼ਾ ਦੀ
ਸ਼ਾਰਟ ਆਏ।
ਇਹ ਤੁਸੀਂ ਇਹ
ਦਵਾਈ।
ਇੱਧਰ ਹੀ ਦੇਖ ਲਓ।
ਇੱਕ ਮਿੰਟ, ਇਹ ਨਾ ਤੁਸੀਂ ਸਵੇਰੇ ਸਵੇਰੇ ਦੇਖਿਓ।
ਏ ਆਹ ਚਮਚਾ ਭਰਿਆ ਤੇ ਆ ਗਿਆ ਅੰਦਰ ਤੇ ਯਾਰ ਜਲੰਧਰ ਸਵੇਰੇ ਪੜਾਕਾ ਪੂਰਾ ਖੁੱਲ ਕੇ।
ਉਹ ਗਿਆ, ਉਹ ਮਾਰੂ ਪੜਾਕਾ ਸਵੇਰ ਨੂੰ। ਇੱਕ ਹੋਰ, ਇੱਕ ਹੋਰ।
ਉਹ ਇੱਕ ਹੋਰ ਤਿੰਨ ਚਮਚੇ ਪੜਾਕੇ ਤੇ ਲੈ ਕੇ।
ਇਹ ਜਿਹੜੇ ਇਹ ਜਿਹੜੇ ਸਵੇਰੇ ਸ਼ਾਟ ਇਹਦੇ ਨਾਲ ਚੱਲਣੇ ਆ ਨਾ।
ਖਾਂਦਾ ਨਹੀਂ, ਦਵਾਈਆਂ ਚੱਲਦੀਆਂ ਨੇ ਸਾਡੀਆਂ। ਇਹ ਪੜਾਕਾ ਜਿਹੜਾ ਵੀਡੀਓ ਬਣਾ ਰਿਹਾ, ਉਹਦਾ ਪੜਾਕਾ ਵੱਜਦਾ।
ਉਹਨੇ ਵੀ ਲੈਣੀ ਆ। ਉਹਦਾ ਵੱਧ ਵੱਜਦਾ ਆ।
ਉਹਦਾ ਉਹਦਾ ਤਾਂ ਅੱਜ ਜੱਕਾ ਤਾਂ ਐ ਹੀ ਹੋਇਆ ਫਿਰਦਾ, ਜਾਮ ਹੀ ਹੋਇਆ ਫਿਰਦਾ ਐ ਬੜਾ।